ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ। ਮੈਂ ਹਾਂ Navneet Singh Wadhwa. ਸ੍ਰੀ ਗੁਰੂ ਰਵਿਦਾਸ ਜਯੰਤੀ ਕਹਿ ਲਈਏ ਜਾਂ ਕਹਿ ਲਈਏ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਜਿਹੜਾ ਸੰਗਤਾਂ ਮਨਾ ਰਹੀਆਂ ਨੇ, ਸਰਕਾਰਾਂ ਵੱਲੋਂ ਉੱਦਮ ਬਹੁਤ ਕੀਤੇ ਜਾ ਰਹੇ ਹੈ ਜਾਂ ਕਹਿ ਲਓ ਕਿ ਸਰਕਾਰਾਂ ਵੱਲੋਂ ਇਸ ਪੂਰੇ ਮਸਲੇ ਤੇ ਸਿਆਸਤ ਵੀ ਪੂਰੀ ਕੀਤੀ ਜਾ ਰਹੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪਰ ਸਵਾਲ ਵੱਡਾ ਹੈ ਕਿ ਕੁਝ ਮੰਗਾਂ ਨੇ, ਕੁਝ ਮਸਲੇ ਨੇ, ਕਿ ਸਰਕਾਰਾਂ ਉਹਨਾਂ ਵੱਲ ਵੀ ਧਿਆਨ ਦੇ ਰਹੀਆਂ ਨੇ ਜਾਂ ਨਹੀਂ। ਇੱਕ ਮਸਲਾ ਕੁਝ ਅਜਿਹਾ ਹੈ ਜਿਹਦੇ ਤੇ ਅੱਜ ਤੁਹਾਡੇ ਨਾਲ ਚਰਚਾ ਕਰਨੀ ਹੈ। ਖਾਸ ਮਹਿਮਾਨ ਵੀ ਮੇਰੇ ਨਾਲ ਨੇ, ਉਹਨਾਂ ਨਾਲ ਵੀ ਤੁਹਾਡਾ ਤਾਰੁਫ਼ ਕਰਾਉਂਗਾ। ਸੁਖਦੇਵ ਸਿੰਘ ਵਾਲੀਆ ਜੀ ਨੇ, ਸੋਸ਼ਲ ਐਕਟਿਵਿਸਟ ਨੇ, ਹਾਲਾਂਕਿ ਹੈ ਲੁਧਿਆਣੇ ਤੋਂ ਪਰ ਪੈਨ ਇੰਡੀਆ ਕਈ ਮਸਲੇ ਉਹ ਲਗਾਤਾਰ ਚੱਕਦੇ ਵੀ ਨੇ ਔਰ ਖਾਸ ਤੌਰ ਤੇ ਮੇਰਾ ਰਾਬਤਾ ਉਹਨਾਂ ਨਾਲ ਪੰਜ ਸਾਲ ਪਹਿਲਾਂ ਜਾਂ ਛੇ ਸਾਲ ਪਹਿਲਾਂ ਜਦੋਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਗਿਆ ਸੀ ਉਦੋਂ ਹੋਇਆ ਸੀ, ਕਿਉਂਕਿ ਉਸ ਲਾਂਘੇ ਨੂੰ ਖੋਲ੍ਹਣ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਨਾਲ ਉਹ ਲਗਾਤਾਰ ਰਾਬਤੇ ਸੀਗੇ ਔਰ ਜਿਸ ਤੋਂ ਬਾਅਦ ਉਹ ਕਵਾਇਦ ਨਵਜੋਤ ਸਿੰਘ ਸਿੱਧੂ ਵੱਲੋਂ ਕੀਤੀ ਗਈ ਸੀ ਔਰ ਅੱਜ ਸਾਰਿਆਂ ਦੇ ਸਾਹਮਣੇ ਔਰ ਇਸ ਤਰ੍ਹਾਂ ਦੇ ਕਈ ਉਪਰਾਲੇ ਉਹ ਕਰ ਚੁੱਕੇ ਨੇ। ਵਾਲੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਠੀਕ ਹੈ ਨਾ, ਮੈਂ ਗਲਤ ਤੇ ਨਹੀਂ ਕਿਹਾ?
ਨਹੀਂ ਨਹੀਂ, ਬਿਲਕੁਲ। Thank you ਜੀ for featuring me on such a short notice. Navneet ji, ਅ, ਮੈਂ ਹੁਣ ਇੱਕ ਮੇਰੀ ਇੱਕ ਮੰਗ ਹੈਗੀ ਹੈ ਜੀ ਕਿ ਹੁਸ਼ਿਆਰਪੁਰ।
ਮੈਂ ਮੈਂ ਹੁਣ ਉਹਦੇ ਤੇ ਹੀ ਆ ਰਿਹਾ।
ਹਾਂਜੀ।
ਮੈਨੂੰ ਇਹ ਦੱਸੋ, ਜਿਹੜੀ ਮੰਗ ਦੀ ਤੁਸੀਂ ਮਾਫੀ ਨਾਲ ਵਿਚਕਾਰ ਰੋਕਿਆ,
ਹਾਂਜੀ।
ਕਰਤਾਰਪੁਰ ਸਾਹਿਬ ਦਾ ਲਾਂਘਾ, ਠੀਕ ਹੈ, ਫਿਰ ਮੈਂ ਵੇਖਿਆ ਪਿੱਛੇ ਤੁਸੀਂ ਇੱਕ ਮੂਵਮੈਂਟ ਚਲਾਈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੇ ਜਿਹੜਾ ਪੁਰਾਣੀ ਦਿੱਲੀ ਜਾਂ ਨਵੀਂ ਦਿੱਲੀ ਰੇਲਵੇ ਸਟੇਸ਼ਨ, ਉਹ ਮੇਰੇ ਖਿਆਲ ਨਾਲ ਨਵਜੋਤ ਕੌਰ ਸਿੱਧੂ ਗਵਰਨਰ ਨੂੰ ਵੀ ਕਹਿ ਕੇ ਆਏ ਸੀ ਵੀ ਰੱਖੋ।
ਹਾਂਜੀ। ਦਿੱਲੀ 'ਚ। ਹਾਂਜੀ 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 ਮੈਂ ਮੈਂ ਹੀ ਭੇਜਿਆ ਸੀ ਜੀ ਉਹਨਾਂ ਨੂੰ।
ਠੀਕ ਹੈ,
ਸਿਕਸ ਐਮਪੀਜ਼ ਤੋਂ ਵੀ ਉਹ ਇਸ਼ੂ ਰੇਜ਼ ਕਰਵਾਇਆ ਜੀ ਮੈਂ।
ਠੀਕ ਹੈ। ਵੀਰ ਬਾਲ ਦਿਵਸ ਵਾਲਾ ਤੁਸੀਂ ਇਨੀਸ਼ੀਏਟ ਕਰਾਇਆ, ਠੀਕ ਹੈ, ਉਹ ਗੱਲ ਤੁਸੀਂ ਰੱਖੀ।
ਬਿਲਕੁਲ ਜੀ। ਹਾਂਜੀ।
ਹੁਣ ਮੈਂ ਜਿਵੇਂ ਸ਼ੁਰੂਆਤ 'ਚ ਕਿਹਾ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਉਤਸਵ ਹੈ ਉਹਨੂੰ ਲੋਕੀ ਮਨਾ ਰਹੇ ਔਰ ਸਰਕਾਰ ਨੇ ਤੇ ਪੰਜਾਬ ਦੀ ਨੇ ਵੀ ਕਹਿ ਦਿੱਤਾ ਕਿ ਅਗਲੇ ਸਾਲ ਅਸੀਂ ਸ਼ਤਾਬਦੀ ਮਨਾਉਣੀ ਹੈ, ਸਾਲ ਤੱਕ ਪ੍ਰੋਗਰਾਮ ਕਰਾਂਗੇ।
ਹਾਂਜੀ, ਬਿਲਕੁਲ ਜੀ।
ਪਰ ਜਿਹੜੀ ਹੁਣ ਤੁਸੀਂ ਮੰਗ ਲੈ ਕੇ ਆਏ ਹੋ, ਜਿਹੜੀ ਹੁਣ ਤੁਸੀਂ ਡਿਸਕਸ ਕਰਨੀ ਹੈ ਕਿ ਭਾਈ ਉਹ ਜ਼ਿਲ੍ਹੇ ਦਾ ਨਾਮ ਹੁਸ਼ਿਆਰਪੁਰ ਦਾ ਜਿਹੜਾ ਉਹ ਰੱਖਿਆ ਜਾਏ ਗੁਰੂ ਰਵਿਦਾਸ ਜੀ ਮਹਾਰਾਜ ਦੇ ਨਾਂ ਤੇ, ਲੌਜਿਕ ਕੀ ਇਹਦੇ ਪਿੱਛੇ ਦਾ?
ਹਾਂਜੀ ਹਾਂਜੀ। ਨਵਨੀਤ ਜੀ, ਮੇਨ ਲੌਜਿਕ ਤਾਂ ਇਹ ਹੈ ਜੀ ਕਿ ਇਹਨੂੰ ਫਰੀਦਕੋਟ ਦੇ ਪੈਟਰਨ ਤੇ ਕੀਤਾ ਜਾਏ। ਇਹ ਮੈਂ ਸਾਰਿਆਂ ਨੂੰ ਦੱਸਦਾ ਕਿ ਜਦ ਬਾਬਾ ਫਰੀਦ ਜੀ ਮੋਕਲਹਾਰ ਆਏ ਸੀ ਤੇ ਉੱਥੇ ਦੇ ਰਾਜਾ ਨੇ ਉਹਨਾਂ ਦੇ ਆਨਰ 'ਚ ਮੋਕਲਹਾਰ ਤੋਂ ਨਾਮ ਬਦਲ ਕੇ ਫਰੀਦਕੋਟ ਕਰਤਾ ਸੀ। ਇਸੀ ਪੈਟਰਨ ਤੇ ਸ਼੍ਰੀ ਗੁਰੂ ਰਵਿਦਾਸ ਜੀ ਨਾ ਹੀ ਸਿਰਫ ਆਏ ਸੀ, ਉਹ ਤਾਂ ਰਹੇ ਸੀ ਜੀ ਤਕਰੀਬਨ ਚਾਰ ਸਾਲ। ਖੁਰਾਲਗੜ੍ਹ ਸਾਹਿਬ ਉਹਨਾਂ ਨੇ ਤਪੱਸਿਆ ਕੀਤੀ ਸੀ, ਵਿਲੇਜ ਖਰਾਲੀ, ਗੜ੍ਹਸ਼ੰਕਰ, ਡਿਸਟ੍ਰਿਕਟ ਹੁਸ਼ਿਆਰਪੁਰ। ਤੇ ਇਹ ਬਹੁਤ ਹੀ ਜ਼ਿਆਦਾ ਅਪਰੋਪਰੀਏਟ ਹੋਊਗਾ ਜੀ ਕਿ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਤੇ ਕੀਤਾ ਜਾਏ। ਨਾਲੇ ਹੁਣ ਗੁਰੂ ਸਾਹਿਬ ਦੀ ਅਗਲੇ ਸਾਲ ਸਾਢੇ ਛੇ ਸੌ ਸਾਲਾ ਜਯੰਤੀ ਵੀ ਆ ਰਹੀ ਹੈ ਤੇ ਇਹਦੇ ਇਸ ਮੱਦੇਨਜ਼ਰ ਮੈਂ ਇਹ ਮੰਗ ਰੱਖੀ ਹੋਈ।
ਦੇਖੋ, ਇਹ ਸਾਰਾ ਕੁਝ ਕਰਨਾ ਸਰਕਾਰਾਂ ਨੇ ਹੁੰਦਾ, ਠੀਕ ਹੈ।
ਹਾਂਜੀ
ਮੈਨੂੰ ਇਹ ਦੱਸੋ, ਪੰਜਾਬ ਸਰਕਾਰ ਜਾਂ ਕੇਂਦਰ ਦੀ ਸਰਕਾਰ 'ਚ ਕਿੱਥੇ ਕਿੱਥੇ ਇਸ ਨੂੰ ਲੈ ਕੇ ਤੁਸੀਂ, ਕਿਉਂਕਿ ਦੇਖੋ ਜੇ ਮੰਗ ਤੁਸੀਂ ਰੱਖ ਰਹੇ ਹੋ ਤੇ ਚਾਰਾਜੋਈ ਜਾਂ ਕਹਿ ਲਓ ਕਿ ਐਫਰਟਸ ਤੁਸੀਂ ਮਾਰੇ ਹੋਣੇ, ਉਹ ਐਫਰਟਸ ਕਿੱਥੇ ਕਿੱਥੇ, ਕਿਹਦੇ ਕਿਹਦੇ ਨਾਲ ਰਾਬਤਾ, ਮੈਨੂੰ ਥੋੜ੍ਹੀ ਜਿਹੀ ਇਹ ਵੀ ਜਾਣਕਾਰੀ ਲੋਕਾਂ ਨੂੰ ਦਿਓ।
ਹਾਂਜੀ ਹਾਂਜੀ। ਨਵਨੀਤ ਜੀ, ਇਹ ਮੈਂ ਟੂ ਦੋ ਹਜ਼ਾਰ ਵੀਹ ਦੀ ਮੂਵਮੈਂਟ ਸ਼ੁਰੂ ਕੀਤੀ ਹੋਈ ਹੈ ਜੀ। ਹਾਂਜੀ ਹਾਂਜੀ, ਇਹ ਵਾਲੀ ਵੀ ਜੀ।
ਅੱਛਾ, ਇਹ ਵਾਲੀ ਵੀ
ਤੇ ਸਭ ਤੋਂ ਪਹਿਲਾਂ ਮੈਂ ਮਿਲਿਆ ਸੀਗਾ ਸੰਤ ਸਤਵਿੰਦਰ ਹੀਰਾ ਜੀ, ਉਹ ਆਲ ਇੰਡੀਆ ਆਲ ਇੰਡੀਆ ਆਦਿ ਧਰਮ ਦੇ ਹੈੱਡ ਹੈਗੇ ਨੇ। ਉਹਨਾਂ ਨੇ ਮੇਰੇ ਕਹਿਣ ਤੇ ਬਹੁਤ ਜਗ੍ਹਾ ਮੈਮੋਰੈਂਡਮਸ ਵੀ ਦੇ ਚੁੱਕੇ ਨੇ। ਉਹ ਡੀਸੀ ਹੁਸ਼ਿਆਰਪੁਰ, ਗਵਰਨਰ ਸਾਹਿਬ, ਸੀਐਮ, ਸਾਰਿਆਂ ਨੂੰ ਉਹ ਕਰ ਚੁੱਕੇ ਨੇ। ਮੈਂ ਮੇਰੀ ਆਪਣੇ ਤੌਰ ਤੇ ਮਤਲਬ ਬਹੁਤ ਹੀ ਮਤਲਬ I have hundreds and hundreds of ਮੇਰੇ ਮੈਸੇजेस ਔਰ ਮੇਲ ਜਾ ਚੁੱਕੇ ਨੇ। ਇਨਫੈਕਟ ਮੈਂ ਤੁਹਾਨੂੰ ਭੇਜਿਆ ਵੀ ਹੈ ਜੀ ਕਿ ਮੈਂ ਤਾਂ ਦੋ ਹਜ਼ਾਰ ਇੱਕੀ ਦੇ ਵਿੱਚ ਰਾਘਵ ਚੱਢਾ ਜੀ ਨਾਲ ਗੱਲ ਕਰ ਚੁੱਕੀ ਹਾਂ। ਜਦ ਮਨੀਸ਼ ਸਿਸੋਦੀਆ ਜੀ ਡਿਪਟੀ ਸੀਐਮ ਸੀਗੇ ਦਿੱਲੀ, ਮੈਂ ਤਦ ਤੋਂ ਉਹਨਾਂ ਨੂੰ ਮੇਲ ਕਰ ਰਿਹਾ। ਤੇ ਮੇਰੇ ਅੱਜ ਵੀ ਦਿਨ ਦੇ ਤਕਰੀਬਨ ਚਾਰ ਮੈਸੇਜ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਨੂੰ ਜਾ ਰਹੇ ਹੈ। ਸੰਜੀਵ ਅਰੋੜਾ ਜੀ ਦੇ ਪੀਏ ਅਦਿੱਤੇ ਨਾਲ ਮੈਂ ਗੱਲ ਕਰ ਚੁੱਕੀ ਹਾਂ। ਮੈਸੇजेस ਤਾਂ ਜੀ ਮੇਰਾ ਮੈਂ ਤੁਹਾਨੂੰ ਤਾਂ ਮੇਰਾ ਪਤਾ ਹੀ ਹੈ।
ਰਿਸਪੌਂਡ ਕਿੱਥੋਂ ਠੀਕ ਹੈ?
ਕੁਲਵੰਤ ਸਿੰਘ ਸਿੱਧੂ ਭਾਜੀ ਨੇ ਕਿਹਾ ਜੀ ਮੈਂ ਫੋਲੋ ਅਪ ਕਰ ਰਿਹਾ, ਜਿਹੜੇ ਜਿਹੜੇ ਐਮਐਲਏ ਹੈਗੇ ਆ ਜੀ।
ਜਿਹੜੇ ਐਮਐਲਏ ਨੇ,
ਠੀਕ ਹੈ ਜੀ। ਅੱਛਾ, ਤੁਹਾਨੂੰ ਇਹ ਦੱਸਦਾ, ਮੈਂ ਇੰਨਾ ਕੁਝ ਕਰਦਾ ਮੇਰੇ ਦਿਮਾਗ ਤੋਂ ਸਲਿੱਪ ਕਰ ਜਾਂਦਾ ਹੈ ਕਿ ਬੀਬੀ ਮਾਨੂਕੇ ਜੀ ਨੂੰ ਮੈਂ ਜਾ ਕੇ ਮੈਮੋਰੈਂਡਮ ਦਿੱਤਾ ਹੋਇਆ ਹੈ ਤੇ ਆਲਰੇਡੀ ਉਹ ਅਸੈਂਬਲੀ 'ਚ ਉਹਨਾਂ ਨੇ ਇਹ ਇਸ਼ੂ ਉਠਾ ਚੁੱਕੇ ਨੇ। ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦੀ ਵੀ ਮੈਂ ਤੁਹਾਨੂੰ ਰਿਵਰਟ ਦਿਖਾਈ ਹੈ, ਉਹਨਾਂ ਨੇ ਵੀ ਕਿਹਾ ਜੀ ਮੈਂ ਉਸ ਵੇਲੇ ਉਹ ਕਾਂਗਰਸ ਵਿੱਚ ਸੀਗੇ, ਮੈਂ ਤਦ ਦਾ ਲੱਗਿਆ ਹੋਇਆ ਜੀ।
ਜਦੋਂ ਐਮਐਲਏ ਸੀ ਕਾਂਗਰਸ ਦੇ।
ਹਾਂਜੀ, ਕੈਪਟਨ ਅਮਰਿੰਦਰ ਸਿੰਘ ਆਏ, ਫਿਰ ਚੰਨੀ ਸਾਹਿਬ ਆਏ, ਹੁਣ ਭਗਵੰਤ ਮਾਨ ਸਾਹਿਬ ਹੈਗੇ ਨੇ।
ਹਾਂ,
ਮਤਲਬ ਇਹ ਮਤਲਬ ਇੰਨਾ ਮੈਂ ਇਹਦੇ ਤੇ ਲੰਬੇ ਐਫਰਟਸ ਕਰ ਰਿਹਾ। ਠੀਕ ਹੈ ਜੀ। ਤੇ ਮੈਂ ਕੁਝ ਸਾਲ ਪਹਿਲਾਂ ਜਾ ਕੇ ਸੰਤ ਨਿਰੰਜਨ ਦਾਸ ਜੀ ਦੀ ਵੀ ਦੀ ਵੀ ਬਲੇਸਿੰਗਸ ਲਿੱਤੀਆਂ। ਠੀਕ ਹੈ ਜੀ। ਉਹਨਾਂ ਨੇ ਮੈਨੂੰ ਸਨਮਾਨਿਤ ਕੀਤਾ ਕਿ ਵੀ ਤੂੰ ਬਹੁਤ ਵਧੀਆ ਕੰਮ ਕਰ ਰਿਹਾ ਹੈ ਕਮਿਊਨਿਟੀ ਦੇ ਲਈ, ਵੀ ਇਹਦੇ ਨਾਲ ਗੁਰੂ ਸਾਹਿਬ ਦਾ ਮੈਸੇਜ ਸਪਰੈਡ ਹੋਊਗਾ। ਮੈਂ ਸਪੈਸ਼ਲੀ ਜੀ ਉਹਨਾਂ ਦੇ ਹੈਗੇ ਨੇ ਸੰਤ ਮਨਦੀਪ ਦਾਸ ਜੀ, ਠੀਕ ਹੈ, ਉਹ ਅੰਬਾਲੇ ਡੇਰਾ ਸਾਂਭਦੇ ਹੈ। ਮੈਂ ਹੁਣੀ ਪਿੱਛੇ ਜਾ ਕੇ ਉਹਨਾਂ ਨੂੰ ਮਿਲ ਕੇ ਆਇਆ ਜੀ, ਉਹਨਾਂ ਨੇ ਵੀ ਮੈਨੂੰ ਕਿਹਾ ਵੀ ਆਸ਼ੀਰਵਾਦ ਦਿੱਤਾ। ਤੇ ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਜੀ, ਜੇ ਇੱਕ ਰਾਜਾ ਮੋਕਲਹਾਰ ਦਾ ਨਾਮ ਬਦਲ ਕੇ ਫਰੀਦਕੋਟ ਕਰ ਸਕਦਾ ਹੈ ਤੇ ਇੱਕ ਆਮ ਆਦਮੀ ਦਾ ਸੀਐਮ ਕਿਉਂ ਨਹੀਂ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਨਾਮ ਬਦਲ ਕੇ ਗੁਰੂ ਰਵਿਦਾਸ ਜੀ ਤੇ ਕਰ ਸਕਦਾ? ਜਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਡਿਸਟ੍ਰਿਕਟ ਕਾਰਵ ਆਊਟ ਕਰ ਦੋ।
ਤੇ ਮੈਨੂੰ ਲੱਗਦਾ ਉਹ ਤੇ ਪੋਸਿਬਿਲਿਟੀ, ਦੇਖੋ ਹੁਣੇ ਪਿੱਛੇ ਇਹਨਾਂ ਨੇ ਚਰਚਾ ਕੀਤੀ ਸੀ ਜਿਹੜਾ ਰੋਪੜ ਨੂੰ ਅਨੰਦਪੁਰ ਸਾਹਿਬ ਵੱਖਰਾ ਡਿਸਟ੍ਰਿਕਟ ਕਰਨ ਦੀ, ਉਹ ਵਾਈਬਲ ਮੈਨੂੰ ਲੱਗਦਾ ਕਿ ਅੱਜ ਦੇ ਦੌਰ 'ਚ ਖਰਚੇ ਬਹੁਤ ਹੋ ਜਾਂਦੇ ਦੇਖੋ ਸਰਕਾਰਾਂ ਦੇ ਡਿਸਟ੍ਰਿਕਟ ਬਣਾਉਣ 'ਚ।
ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਰੂਪਨਗਰ ਨੂੰ ਇਹ ਕਰ ਰਹੇ ਨੇ ਸ਼੍ਰੀ।
ਹਾਂ, ਬਾਅਦ 'ਚ ਕਿਹਾ ਜੀ ਚਲੋ ਰੂਪਨਗਰ ਨੂੰ ਕਰ ਦਿੰਦੇ ਹਾਂ, ਪਰ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਜੀ ਅਲੱਗ ਕਰ ਦਿਓ, ਮੈਨੂੰ ਲੱਗਦਾ ਉਹ ਤੇ ਵਾਈਬਿਲਟੀ ਹੈ ਨਹੀਂ।
ਹਾਂਜੀ
ਪਰ ਜਿਹੜਾ ਉੱਥੇ ਇੱਕ ਸਥਾਨ ਹੈ ਖੁਰਾਲਗੜ੍ਹ ਸਾਹਿਬ, ਕਿਉਂਕਿ ਮੈਂ ਉੱਥੇ ਇੱਕ ਦੋ ਵਾਰੀ ਗਿਆ, ਕਿਉਂਕਿ ਸਰਕਾਰ 'ਚ ਰਹਿੰਦੇ ਔਰ ਬਹੁਤ ਸਾਰੇ ਪ੍ਰੋਜੈਕਟ ਉੱਥੇ ਜਦੋਂ ਮੈਂ ਵੇਖਿਆ ਇੱਕ ਵੱਡੀ ਬਿਲਡਿੰਗ ਜਿਹੜੀ ਉਹ ਸਮਾਰਕ ਦੇ ਤੌਰ 'ਤੇ ਉੱਥੇ ਬਣ ਰਹੀ ਹੈ, ਸਾਹਮਣੇ ਇੱਕ ਮੀਨਾਰ ਬਣ ਰਿਹਾ ਬਹੁਤ ਵੱਡਾ, ਉਹ ਉਦੋਂ ਕੰਮ ਚੱਲ ਰਿਹਾ ਸੀ।
ਹਾਂਜੀ ਹਾਂਜੀ
ਕਿ ਉਹ ਇੱਕ ਧਾਰਮਿਕ ਆਸਪੈਕਟ ਉਹਨੂੰ ਵੇਖ ਕੇ ਤੁਸੀਂ ਕਰਦੇ ਹੋ ਕਿ ਵੀ ਇਹ ਨਾਮ ਹੋਣਾ ਚਾਹੀਦਾ, ਕਿਉਂਕਿ ਉਸ ਸਥਾਨ 'ਤੇ ਅਜੇ ਬਹੁਤੇ ਲੋਕ ਜਾਂਦੇ ਨਹੀਂ, ਜੋ ਮੈਂ ਦੇਖਿਆ ਜਿੰਨਾ ਹੋਣਾ ਚਾਹੀਦਾ ਸੀ, ਜੋ ਇੱਕ ਉਸ ਉਸ ਸਥਾਨ ਦਾ ਇੱਕ ਔਰਾ ਜਾਂ ਇੱਕ ਇਤਿਹਾਸ ਹੈ,
ਹਾਂਜੀ।
ਮਤਲਬ ਇਹ ਤੇ ਤੁਸੀਂ ਇੱਕ ਲੌਜੀਕ ਮੈਨੂੰ ਦੱਸਿਆ ਕਿ ਜੀ ਫਰੀਦਕੋਟ ਦਾ ਨਾਮ ਬਦਲਿਆ ਗਿਆ ਤਾਂ ਕਰੋ, ਪਰ ਧਾਰਮਿਕ ਤੌਰ ਤੇ ਜੇ ਮੈਂ ਦੇਖਾਂ ਤੇ ਕਿਉਂ ਤੁਹਾਨੂੰ ਲੱਗਦਾ ਕਿ ਹੁਸ਼ਿਆਰਪੁਰ ਦਾ ਨਾਮ ਹੋਣਾ ਚਾਹੀਦਾ?
ਹਾਂਜੀ, ਦੇਖੋ ਜੀ, ਉੱਥੇ ਤਿੰਨ ਸਾਈਟਸ ਹੈ ਜੀ ਗੁਰੂ ਜੀ ਦੀਆਂ: ਚਰਨ ਛੋਹ ਗੰਗਾ ਸ਼੍ਰੀ ਖੁਰਾਲਗੜ੍ਹ ਸਾਹਿਬ, ਤਪ ਸਥਾਨ ਸ਼੍ਰੀ ਖੁਰਾਲਗੜ੍ਹ ਸਾਹਿਬ, ਮੀਨਾਰੇ ਬੇਗਮਪੁਰਾ ਸ਼੍ਰੀ ਖੁਰਾਲਗੜ੍ਹ ਸਾਹਿਬ।
ਹਾਂ, ਮੀਨਾਰੇ ਬੇਗਮਪੁਰਾ, right.
They are all in Hoshiarpur district,
ਹਾਂ, ਉਹ ਮੇਰੇ ਖਿਆਲ ਨਾਲ ਗੜਸ਼ੰਕਰ ਤੋਂ ਬੜੀ ਕੱਚੀ ਜਿਹੀ ਰੋਡ ਜਾਂਦੀ, ਮੈਨੂੰ ਯਾਦ ਹੈ, ਉਹ ਤੋਂ ਉਹ ਤੋਂ ਮੇਰੇ ਖਿਆਲ ਨਾਲ ਹੋਰ ਕਿਲੋਮੀਟਰ ਅੱਗੇ ਅਨੰਦਪੁਰ ਸਾਹਿਬ ਡਿਸਟ੍ਰਿਕਟ ਸ਼ੁਰੂ ਹੋ ਜਾਂਦਾ ਉਸ ਜਗ੍ਹਾ ਤੋਂ।
ਵਿਲੇਜ village Kharali, Garhshankar, district Hoshiarpur. ਦੇਖੋ, ਗੜਸ਼ੰਕਰ ਜੀ ਇੱਕ ਛੋਟਾ ਟਾਊਨ ਹੈ ਵੀ ਆਪਾਂ ਜੇ ਗੁਰੂ ਸਾਹਿਬ ਦੀ ਮਹਾਨਤਾ ਨੂੰ ਕੰਸੀਡਰ ਕਰੀਏ, ਠੀਕ ਹੈ ਜੀ, ਤੇ ਹੁਸ਼ਿਆਰਪੁਰ ਡਿਸਟ੍ਰਿਕਟ ਨੂੰ ਹੋਣਾ ਚਾਹੀਦਾ। ਔਰ ਵੈਸੇ ਵੀ ਗੜਸ਼ੰਕਰ ਐਸਟੈਬਲਿਸ਼ ਕੀਤਾ ਸੀ ਦਵਾਦ ਕਿੰਗ ਸ਼ੰਕਰ ਸਹਾਇ ਨੇ, ਤਾਂ ਹੀ ਨਾਮ ਹੈਗਾ ਗੜ੍ਹ, ਮਤਲਬ ਹੋਮ ਆਫ ਸ਼ੰਕਰ। ਹੁਣ ਨਵਨੀਤ ਜੀ, ਮੈਂ ਇੱਥੇ ਦੱਸਦਾ ਆਡੀਅੰਸ ਨੂੰ ਕਿ ਵੀ ਹੁਸ਼ਿਆਰਪੁਰ ਦੀ ਦੋ ਸਟੋਰੀਜ਼ ਹੈ। ਕਈ ਕਹਿੰਦੇ ਹੈ ਕਿ ਵੀ ਇਹ ਹਰਗੋਬਿੰਦ ਤੇ ਰਾਮਚੰਦ, ਜੋ ਕਿ ਚੀਫ ਸੀਗੇ ਮੁਹੰਮਦ ਮੁਹੰਮਦ ਬਿਨ ਤੁਗਲਕ ਦੇ, ਉਹਨਾਂ ਨੇ ਫਾਊਂਡ ਕੀਤਾ ਹੁਸ਼ਿਆਰਪੁਰ। ਕਈ ਲੋਕ ਕਹਿੰਦੇ ਹੈ ਕਿ ਜੀ ਹੁਸ਼ਿਆਰ ਖਾਨ ਰਹਿੰਦਾ ਸੀ ਇਨ ਬਜਵਾੜਾ ਨੀਅਰ ਹੁਸ਼ਿਆਰਪੁਰ, ਉਹਨੇ ਕੀਤਾ। ਦੇਖੋ ਜੀ, Hushar Khan was a common person, ਉਹ ਕੋਈ ਸੇਂਟ ਨਹੀਂ ਸੀਗਾ, ਕੋਈ ਗੁਰੂ ਨਹੀਂ ਸੀਗਾ। ਗੁਰੂ ਸਾਹਿਬ ਦੀ ਤਾਂ ਜੀ ਉੱਥੇ ਤਿੰਨ ਸਾਈਟਸ ਹੈਗੀਆਂ ਨੇ, ਠੀਕ ਹੈ। ਔਰ ਪੰਜਾਬ ਗੁਰੂ ਪੀਰਾਂ ਦੀ ਧਰਤੀ ਹੈ। ਦੇਖੋ, ਜਦ ਗੁਰੂ ਅਰਜਨ ਦੇਵ ਜੀ ਕੰਪਾਈਲ ਕਰ ਰਹੇ ਸੀ ਆਦਿ ਗ੍ਰੰਥ, ਉਹਨਾਂ ਨੇ ਗੁਰੂ ਰਵਿਦਾਸ ਜੀ ਦੀ ਬਾਣੀ ਇਨਕਲੂਡ ਕੀਤੀ। ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਵਿਦਾਸ ਜੀ ਦੀ ਬਾਣੀ ਇਨਕਲੂਡਡ ਹੈ, ਤੇ ਪੰਜਾਬ ਦੇ ਵਿੱਚ ਕਿਉਂ ਨਹੀਂ ਇੱਕ ਡਿਸਟ੍ਰਿਕਟ ਇਨਕਲੂਡਡ ਗੁਰੂ ਜੀ ਦੇ ਨਾਮ ਤੇ? ਅਸੀਂ ਮੋਹਾਲੀ ਨੂੰ ਵੀ ਰੀਨੇਮ ਕੀਤਾ ਹੈ, ਇਹ ਸਾਹਿਬਜ਼ਾਦਾ ਅਜੀਤ ਸਿੰਘ ਨਗਰ, ਠੀਕ ਹੈ ਜੀ। ਨਵਾਂ ਸ਼ਹਿਰ ਡਿਸਟ੍ਰਿਕਟ ਨੂੰ ਆਪਾਂ ਕੀਤਾ ਹੈ ਸ਼ਹੀਦ ਭਗਤ ਸਿੰਘ ਨਗਰ।
ਸ਼ਹੀਦ ਭਗਤ ਸਿੰਘ ਨਗਰ।
ਹੁਣ ਤੁਸੀਂ ਰੀਸੈਂਟਲੀ ਦੇਖ ਲਓ, ਐਕਸ ਸੀਐਮ ਚਰਨਜੀਤ ਸਿੰਘ ਚੰਨੀ ਸਾਹਿਬ ਨੇ ਮੁੱਦਾ ਚੱਕਿਆ ਕਿ ਵੀ ਉਹਨਾਂ ਨੇ ਡਿਮਾਂਡ ਕੀਤੀ ਹੈ ਕਿ ਗ੍ਰੇਟਰ ਦਲਿਤ ਰਿਪਰੈਜ਼ੈਂਟੇਸ਼ਨ ਹੋਏ। ਉਹਨਾਂ ਨੇ ਕੀਤੀ ਵੀ ਮੇਰੀ ਆਪਣੀ ਪਾਰਟੀ ਦੀ, ਮੇਰੀ ਕਾਂਗਰਸ ਪਾਰਟੀ ਦੀ ਪੋਸਟ ਦੇ ਵਿੱਚ। ਮੈਂ ਇਹ ਕਹਿਣਾ ਚਾਹੁੰਦਾ ਕਿ why there is no representation of a district on Guru Ravidas Ji in Punjab?
ਇੱਕ ਮੈਨੂੰ ਦੱਸੋ, ਏਅਰਪੋਰਟ ਦਾ ਵੀ ਜਿਹੜਾ ਮੋਦੀ ਸਾਹਿਬ ਕੱਲ੍ਹ ਆ ਰਹੇ ਕਰਕੇ ਜਾ ਰਹੇ, ਉਹਦਾ ਵੀ ਨਾਮ ਮੈਨੂੰ ਲੱਗਦਾ ਕਿ ਸ਼ਾਇਦ ਹੋ ਜਾਣਾ, ਉਹਦੇ ਲਈ ਵੀ ਕੋਈ ਤੁਸੀਂ ਗੱਲ ਕੀਤੀ ਸੀ ਕਿ ਵੀ ਏਅਰਪੋਰਟ ਦਾ ਨਾਮ ਜਿਹੜਾ ਉਹ ਵੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਹੋਵੇ?
ਹਾਂਜੀ ਹਾਂਜੀ ਏਅਰਪੋਰਟ ਦਾ ਪ੍ਰੋਸੈਸ ਜੀ ਸ਼ੁਰੂ ਕੀਤਾ ਹੋਇਆ ਟੋਟਲੀ ਡੇਰਾ ਸੱਚਖੰਡ ਬੱਲਾ ਨੇ, ਇਹਦੀ ਰੈਜ਼ੋਲੂਸ਼ਨ ਵੀ ਪਾਸ ਹੋਈ ਹੋਈ ਹੈ ਪੰਜਾਬ ਅਸੈਂਬਲੀ 'ਚ।
ਅਸੈਂਬਲੀ 'ਚ ਹੋਈ ਹੈ।
ਪਰ ਮੈਂ ਰੈਗੂਲਰਲੀ ਸੰਤਾਂ ਨੂੰ ਮੈਸੇਜ ਭੇਜਦਾ ਰਹਿੰਦਾ ਆਪਣਾ। ਮੈਂ hundreds and hundreds of mails ਕਰ ਚੁੱਕਿਆ ਜੀ ਦੋ ਹਜ਼ਾਰ ਇੱਕੀ ਤੋਂ, ਫੈਬਰੀ ਤੋਂ ਮੈਂ ਲਗਾਤਾਰ ਮੇਲਸ ਕਰ ਰਿਹਾ। ਪਿੱਛੇ ਹੀ ਇਨਫੈਕਟ ਜਦ ਇਹ P M, right honourable P M announce ਕਰਕੇ ਗਏ ਹੈ, ਤੇ ਮੇਰੇ ਮਈ ਵੀਹ ਨੂੰ ਮੈਸੇजेस ਗਏ ਹੈ, ਸੁਨੀਲ ਜਾਖੜ ਜੀ, ਰਿੰਕੂ ਜੀ, ਈਵਨ ਫਤਿਹ ਜੰਗ ਸਿੰਘ ਬਾਜਵਾ ਜੀ, ਤੇ ਮੈਨੂੰ ਜਵਾਬ ਆਇਆ ਕਿ ਇਹਨੂੰ ਜੀ ਮੈਂ ਸਪੈਸ਼ਲੀ ਟੇਕ ਅਪ ਕਰੂੰਗਾ ਜਦ ਪੀਐਮ ਸਾਹਿਬ ਆ ਰਹੇ ਹੈ, ਤੇ ਉਹਨਾਂ ਨੇ ਅਨਾਉਂਸ ਕਰਤਾ।
ਪਰ ਉਹਦਾ ਟੋਟਲੀ ਕ੍ਰੈਡਿਟ ਜਾਂਦਾ ਜੀ ਡੇਰਾ ਸੱਚਖੰਡ ਬੱਲਾ ਨੂੰ। ਮੈਂ ਤਾਂ ਇੱਕ ਕਾਮਨ ਆਪਣੇ ਐਫਰਟਸ ਆਪਣੇ ਵੱਲੋਂ ਕਰ ਰਿਹਾ ਸੀਗਾ। ਇਹ ਹੁਸ਼ਿਆਰਪੁਰ ਦਾ ਟੋਟਲੀ ਮੇਰਾ ਕਨਸੈਪਟ ਹੈਗਾ। It will be the first district first district in India on Guru Ravidas Ji.
ਨਹੀਂ, ਪਰ ਮੇਰੇ ਨਾਲ ਯੂਪੀ 'ਚ ਪਹਿਲਾਂ,
ਨਹੀਂ ਜੀ, ਯੂਪੀ ਦੇ ਵਿੱਚ,
ਯੂਪੀ 'ਚ ਮੇਰੇ ਖਿਆਲ ਨਾਲ ਮੈਨੂੰ ਯਾਦ ਹੈ ਮਾਇਆਵਤੀ ਨੇ ਕੁਝ ਡਿਸਟ੍ਰਿਕਟਸ ਦੇ ਨਾਮ ਬਦਲੇ ਸੀਗੇ, ਉਦੋਂ ਸ਼ਾਇਦ ਕੀਤਾ ਸੀ ਭਦੋਈ ਨੂੰ।
ਹਾਂਜੀ, ਮਾਇਆਵਤੀ ਜੀ ਨੇ ਜੀ ਸਿਰਫ ਭਦੋਈ ਨੂੰ ਕੀਤਾ ਸੀ ਸੰਤ ਰਵਿਦਾਸ ਨਗਰ। ਜਦ ਅਖਿਲੇਸ਼ ਆਏ, ਉਹਨਾਂ ਨੇ ਵਾਪਸ ਭਦੋਈ ਕਰਤਾ।
ਓਕੇ,
ਉਹਦੀ ਵੀ ਮੈਂ ਹੁਣ ਆਨਰੇਬਲ ਹੋਮ ਮਿਨਿਸਟਰ ਜੀ ਨੂੰ, ਯੋਗੀ ਆਦਿੱਤਿਆਨਾਥ ਜੀ ਨੂੰ, ਉਹਨਾਂ ਦੇ ਰਾਈਟ ਹੈਂਡ ਮੰਨੇ ਜਾਂਦੇ ਆ ਜੀ ਉੱਥੇ ਸੈਕਟਰੀ ਅਮਿਤ ਸਿੰਘ ਮੇਰੇ ਖਿਆਲ ਨਾਮ ਹੈ, ਉਹਨਾਂ ਨੂੰ ਸਾਰਿਆਂ ਨੂੰ ਮੇਰੇ ਲਗਾਤਾਰ ਮੈਸੇਜ ਆ ਰਹੇ ਹੈ ਕਿ ਤੁਸੀਂ ਭਦੋਈ ਨੂੰ ਵੀ ਵਾਪਸ ਆਪਣਾ ਸੰਤ ਰਵਿਦਾਸ ਕਰੋ ਨਗਰ ਕਰੋ, because that was also carved out from Varanasi, the birth place of Guru Ravidas Ji.
ਕੱਲਾ ਯੂਪੀ ਜਾਂ ਹੋਰ ਕਿਸੇ ਸਟੇਟ 'ਚ ਵੀ ਹੈ?
ਕਿਤੇ ਨਹੀਂ ਹੈਗਾ ਜੀ। ਮੈਂ ਤੁਹਾਨੂੰ ਇਨਫੈਕਟ ਮੈਂ ਰਿਸਰਚ ਕਰਕੇ ਲਿਆਇਆ, ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਤੁਸੀਂ ਹੈਰਾਨ ਹੋਵੋਗੇ ਕਿ ਸੰਤ ਕਬੀਰ ਜੀ ਦੇ ਨਾਮ ਤੇ ਸੰਤ ਕਬੀਰ ਨਗਰ ਡਿਸਟ੍ਰਿਕਟ ਹੈ ਯੂਪੀ ਦੇ ਵਿੱਚ, ਕਬੀਰ ਧਾਮ ਡਿਸਟ੍ਰਿਕਟ ਹੈ ਛੱਤੀਸਗੜ੍ਹ on Kabir Panth and his disciple Dhani Dharamdas ji. ਠੀਕ ਹੈ ਜੀ। ਬਾਬਾ ਫਰੀਦ ਜੀ ਤੇ ਫਰੀਦਕੋਟ ਡਿਸਟ੍ਰਿਕਟ ਹੈ ਪੰਜਾਬ ਦੇ ਵਿੱਚ, ਫਰੀਦਾਬਾਦ ਡਿਸਟ੍ਰਿਕਟ ਹੈ ਹਰਿਆਣੇ ਦੇ ਵਿੱਚ, ਫਰੀਦਪੁਰ ਟਾਊਨ ਹੈ ਡਿਸਟ੍ਰਿਕਟ ਬਰੇਲੀ ਯੂਪੀ ਦੇ ਵਿੱਚ, ਭਗਵਾਨ ਬਾਲਮੀਕੀ ਜੀ ਤੇ ਵਾਲਮੀਕੀ ਨਗਰ ਕਨਸਟੀਟੂਐਂਸੀ ਹੈ ਇਨ ਬਿਹਾਰ ਦੇ ਵਿੱਚ, West Champaran district.
ਬਿਹਾਰ।
No district, I repeat, no district, no town on Guru Ravidas Ji in India, Puri country ਦੇ ਵਿੱਚ।
ਓਕੇ, ਤੇ ਇਹ ਹੁਣ ਇਸ ਡਿਮਾਂਡ ਨੂੰ ਮੈਂ ਅਖੀਰ 'ਚ ਇੱਕ ਗੱਲ ਹੋਰ ਤੁਹਾਡੇ ਤੋਂ ਸਮਝਣੀ ਚਾਹੂੰਗਾ ਕਿ ਇਸ ਡਿਮਾਂਡ ਨੂੰ ਜਦੋਂ ਤੁਸੀਂ ਅੱਗੇ ਵਧਾ ਰਹੇ ਹੋ, ਰਿਸਪੌਂਸ ਦਾ ਤੇ ਚਲੋ ਤੁਸੀਂ ਦੱਸਤਾ ਕਿ ਵੀ ਲਗਾਤਾਰ ਰਿਪਲਾਈ ਆ ਰਿਹਾ ਹੈ, ਕਿੰਨੀ ਉਮੀਦ ਤੁਹਾਨੂੰ ਲੱਗਦਾ ਹੈ?
ਹਾਂਜੀ ਹਾਂਜੀ
ਦੇਖੋ, ਪ੍ਰੋਸੈਸ ਤੇ ਬੜਾ ਕਲੀਅਰ ਹੈ, ਪ੍ਰੋਸੈਸ ਇਹਦਾ ਮਤਲਬ ਚਲੋ ਤੁਸੀਂ ਪ੍ਰੋਸੈਸ ਵੀ ਦੱਸ ਦਿਓ ਕਿ ਰਹੇਗਾ ਕੀ, ਜੇ ਸਰਕਾਰ ਦਾ ਮੂਡ ਹੈ ਜਾਂ ਪੋਲੀਟੀਕਲੀ ਗੇਨ ਲਈ ਕਹਿ ਲਓ ਜਾਂ ਭਾਵਨਾਵਾਂ ਨੂੰ ਵੇਖਦੇ ਹੋਏ, ਤੇ ਇਹਦਾ ਪ੍ਰੋਸੈਸ ਕੀ ਰਹੇਗਾ, ਕਿਵੇਂ ਇਹ ਨਾਮ ਬਦਲਦਾ?
ਦੇਖੋ ਨਵਨੀਤ ਜੀ, ਬਿਨਾਂ ਪੋਲੀਟੀਕਲ ਗੇਨ ਦੇ ਤਾਂ ਕੋਈ ਪੋਲੀਟੀਸ਼ੀਅਨ ਕੁਝ ਨਹੀਂ ਕਰਦਾ। ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਦਾ ਜੀ, ਮੈਨੂੰ ਤਾਂ ਬਾਰਾਂ ਸਾਲ ਹੋ ਗਏ ਇਹ ਮੂਵਮੈਂਟਸ ਚਲਾਉਂਦੇ ਨੂੰ। ਠੀਕ ਹੈ, ਔਰ ਠੀਕ ਹੈ ਠੀਕ ਹੈ ਦੇਖੋ, when you do something good ਤੇ ਆਬਵੀਅਸਲੀ ਬਲੇਸਿੰਗਸ ਫੋਲੋ, ਤੁਹਾਨੂੰ ਬਲੇਸਿੰਗਸ ਮਿਲਣਗੀਆਂ, ਕਮਿਊਨਿਟੀ ਕਮਿਊਨਿਟੀ ਤੁਹਾਡੇ ਨਾਲ ਹੋਊਗੀ, ਇਹਦੇ ਨਾਲ ਗੁਰੂ ਰਵਿਦਾਸ ਜੀ ਦੀ ਬਾਣੀ ਸਪਰੈਡ ਹੋਊਗੀ। ਠੀਕ ਹੈ, His Bani is a source of inspiration. ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟੇ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਗੁਰੂ ਸਾਹਿਬ ਦਾ ਜਿਹੜਾ ਬੇਗਮਪੁਰੇ ਦਾ ਕਨਸੈਪਟ ਹੈ, ਉਹ ਸਰ ਉਹ ਤਾਂ ਹੈ ਹੀ ਫੰਡਾਮੈਂਟਲੀ ਡਿਜ਼ਾਈਨ ਹੀ ਕੀਤਾ ਹੋਇਆ ਫॉर ਕਾਮਨ ਮੈਨ, ਆਮ ਆਦਮੀ। ਤੇ ਜੇ ਆਮ ਆਦਮੀ ਦਾ ਸੀਐਮ ਨਹੀਂ ਰੀਨੇਮ ਕਰੂਗਾ ਤੇ ਹੋਰ ਕੌਣ ਕਰੂਗਾ?
ਸੀਐਮ ਸਾਹਿਬ ਨਾਲ ਕਰੋ ਗੱਲ ਫਿਰ।
ਸੀਐਮ ਸਾਹਿਬ ਦੇ ਸਾਰੇ ਕੈਬਨਿਟ ਮਿਨਿਸਟਰਸ ਨੂੰ ਜੀ WhatsApp ਤੇ ਇੰਨੇ ਮੈਸੇजेस ਜਾ ਰਹੇ ਆ ਜੀ, ਮੈਨੂੰ ਲੱਗਦਾ ਉਹ ਤੰਗ ਆ ਗਏ ਹੋਣੇ ਆ ਜੀ। ਠੀਕ ਹੈ ਜੀ, ਤੁਸੀਂ ਮੈਨੂੰ ਦੱਸੋ, ਇਹ ਤਾਂ ਉਹਨਾਂ ਲਈ ਇੱਕ ਮਾਸਟਰ ਸਟ੍ਰੋਕ ਹੋਊਗਾ, ਇੱਕ ਟਰੰਪ ਕਾਰਡ ਹੈ। ਔਰ ਨਾਲ ਹੀ ਮੈਂ ਇਹ ਰਿਕੁਐਸਟ ਕਰਦਾ ਕਿ ਵੀ ਜਿਵੇਂ ਤੁਸੀਂ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ ਕੀਤਾ ਸੀ to mark the three hundred fiftieth martyrdom of Guru Tegh Bahadur Ji. Next year ਜਿਹੜੀ ਵੀ ਸਰਕਾਰ ਆਏ, ਉਹ ਹੁਸ਼ਿਆਰਪੁਰ ਦੇ ਵਿੱਚ ਪੰਜਾਬ ਅਸੈਂਬਲੀ ਦਾ ਸਪੈਸ਼ਲ ਸੈਸ਼ਨ ਕਰੇ। ਔਰ ਇਹ ਬੜਾ ਸੌਖਾ ਕੰਮ ਹੈ ਨਵਨੀਤ ਜੀ, ਇੱਕ ਦਿਨ ਦਾ ਕੰਮ ਹੈ। ਗਵਰਨਰ ਸਾਹਿਬ ਫਾਰਵਰਡ ਕਰ ਚੁੱਕੇ ਹੈ ਮੇਰੀ ਚੀਫ ਸੈਕਟਰੀ ਨੂੰ, ਤਿੰਨ ਵਾਰ ਪਹਿਲਾਂ ਸੀਐਮ ਫਾਰਵਰਡ ਕਰ ਚੁੱਕੇ ਹੈ।
ਨਹੀਂ ਨਹੀਂ, ਗਵਰਨਰ ਸਾਹਿਬ ਪੰਜਾਬ ਵਾਲੇ ਅ, ਗੁਲਾਬ ਚੰਦ ਕਟਾਰੀਆ?
ਹਾਂਜੀ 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 ਹਾਂਜੀ, ਹੁਣੀ।
ਇਹ ਸੀਐਮ ਸਾਹਿਬ ਨੂੰ। ਪਰ ਇਹ ਜੇ ਪ੍ਰੋਸੈਸ ਦੇਣਾ, ਮੈਂ ਸਮਝਦਾ ਸਰਕਾਰੀ ਸਿਸਟਮ ਨੂੰ, ਇਹਦੇ 'ਚ ਕੀ ਹੈ ਕਿ ਜੇ ਸੀਐਮ ਸਾਹਿਬ ਨੇ ਮੂਡ ਬਣਾ ਲਿਆ ਜੀ ਬਣਾਉਣਾ, ਕੈਬਨਿਟ ਚ ਆਊਗਾ, ਕੈਬਨਿਟ ਚ ਓਕੇ ਹੋਏਗਾ, ਫਿਰ ਜਾਏਗਾ ਗਵਰਨਰ ਸਾਹਿਬ ਕੋਲ, ਗਵਰਨਰ ਸਾਹਿਬ ਨੇ ਓਕੇ ਕਰ ਦੇਣਾ, ਹੋ ਜਾਣਾ।
ਹਾਂਜੀ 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 ਹਾਂਜੀ
ਮਤਲਬ ਤੁਸੀਂ ਤਾਂ ਸਗੋਂ ਗਵਰਨਰ ਸਾਹਿਬ ਤੋਂ ਭਿਜਵਾ ਰਹੇ ਹੋ।
ਯੈਸ, ਇਹ ਤਾਂ ਹੈ ਹੀ ਨਹੀਂ ਸਰ, ਮੈਂ ਸੀਐਮ ਸਾਹਿਬ ਨੂੰ ਵੀ ਭੇਜ ਰਿਹਾ, ਮੈਂ ਕੋਈ ਮੈਂ ਕਿਸੇ ਨੂੰ, ਮੈਂ ਅਮਿਤ ਸ਼ਾਹ ਜੀ ਨੂੰ ਭੇਜ ਰਿਹਾ, ਹਜੇ ਉਹਨਾਂ ਨੇ ਤਾਂ ਇਹਦੇ ਵਿੱਚ ਕੋਈ ਇਨਵੋਲਵਮੈਂਟ ਵੀ ਨਹੀਂ ਹੈ। ਮੈਂ ਪ੍ਰੈਜ਼ੀਡੈਂਟ ਨੂੰ ਭੇਜ ਰਿਹਾ ਜੀ, ਮੈਮ ਨੂੰ। ਮੈਂ ਕਿਸੇ ਨੂੰ ਮੈਂ ਛੱਡਦਾ ਹੀ ਨਹੀਂ ਕਿਸੇ।
ਚਲੋ, ਅਖੀਰ 'ਚ ਮੈਨੂੰ ਇਹ ਦੱਸੋ ਕਿ ਹੁਣ ਕਿੰਨੀ ਉਮੀਦ ਹੈ, ਪੀਐਮ ਸਾਹਿਬ ਕੱਲ੍ਹ ਆ ਰਹੇ ਹੈ, ਕਿੰਨੀ ਕੁ ਉਮੀਦ ਹੈ ਤੁਹਾਨੂੰ ਕਿ ਚਾਹੇ ਸੈਂਟਰ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਤੁਹਾਡੇ ਇਸ ਇਸ ਇਨੀਸ਼ੀਏਟਿਵ ਤੇ ਵੀ ਕੰਮ ਕਰੇਗੀ?
ਹਾਂਜੀ, ਦੇਖੋ ਜੀ, ਪੀਐਮ ਸਾਹਿਬ ਨੇ ਤਾਂ ਉਹ ਤਾਂ ਲੌਂਗ ਡਿਊ ਹੈ, ਆਦਮਪੁਰ ਏਅਰਪੋਰਟ ਦਾ ਤਾਂ ਕਰਨਾ ਹੀ ਕਰਨਾ ਹੈ।
ਨਹੀਂ, ਉਹ ਤਾਂ ਮੈਨੂੰ ਲੱਗਦਾ ਹੋ ਜਾਣਾ ਅਨਾਉਂਸ। ਹਾਂ, ਉਹ ਤੇ ਮੇਰੇ ਖਿਆਲ ਨਾਲ ਕੱਲ੍ਹ ਸੁਨੀਲ ਜਾਖੜ ਨੇ ਵੀ ਕਹਿਤਾ ਸੀ ਅਸੀਂ ਕਰ ਜੋ ਮੇਰੇ ਖਿਆਲ ਨਾਲ ਇਹਨਾਂ ਨੇ ਚਿੱਠੀ ਲਿਖੀ ਸੀ ਸੀਐਮ ਸਾਹਿਬ ਨੇ, ਕਹਿੰਦੇ ਜੀ ਤੁਸੀਂ ਕਾਹਨੂੰ ਸਿਆਸਤ ਕਰਦੇ ਹੋ, ਉਹ ਪਹਿਲਾਂ ਹੀ ਡਿਸਾਈਡਡ ਹੈ, ਤਾਂ ਉਹ ਹਿੰਟ ਸੀਗਾ।
ਉਹ ਤਾਂ ਹੋਣਾ ਹੀ ਹੋਣਾ ਜੀ। ਹਾਂਜੀ ਹਾਂਜੀ, ਦੇਖੋ ਦੇਖੋ ਨਵਨੀਤ ਜੀ, ਇਹ ਤਾਂ ਜਿਵੇਂ ਆਪਾਂ ਲੰਗਰ ਹੁੰਦਾ ਹੈ ਨਾ, ਇਹ ਤਾਂ ਗੁਰੂ ਗੁਰੂ ਸਾਹਿਬ ਦਾ ਲੰਗਰ ਹੈ।
ਹੂੰ
ਮੋਦੀ ਸਾਹਿਬ ਏਅਰਪੋਰਟ ਕਰ ਗਏ, ਠੀਕ ਹੈ ਨਾ, ਕੋਈ ਦਾਲ ਦੀ ਸੇਵਾ ਕਰਦਾ ਹੈ, ਕੋਈ ਪ੍ਰਸ਼ਾਦੇ ਦੀ ਸੇਵਾ ਕਰਦਾ ਹੈ, ਠੀਕ ਹੈ। ਸੀਐਮ ਸਾਹਿਬ ਇੱਧਰ ਡਿਸਟ੍ਰਿਕਟ ਕਰਦੇ ਨੇ, ਠੀਕ ਹੈ, ਉਧਰ ਆਪਣਾ ਯੋਗੀ ਆਦਿੱਤਿਆਨਾਥ ਜੀ ਭਦੋਈ ਡਿਸਟ੍ਰਿਕਟ ਨੂੰ ਕਰਦੇ ਨੇ, ਠੀਕ ਹੈ ਨਾ। ਇਹ ਤਾਂ
ਕਿਉਂਕਿ ਉੱਥੇ ਦੀ ਸੰਗਤ ਤੇ ਬਹੁਤ ਹੈ ਅ, ਭਾਈਚਾਰੇ ਦੀ, ਕਿਉਂਕਿ ਇਹ ਤੇ ਇਹ ਤੇ ਇਹ ਤੇ ਜਾਂਦੇ ਉੱਥੇ ਟ੍ਰੇਨਾਂ ਲੈ ਲੈ ਕੇ, ਤੇ ਮੈਨੂੰ ਲੱਗਦਾ ਉੱਥੇ ਤੇ ਹੋਣਾ ਚਾਹੀਦਾ।
ਸਰ ਬਰਥ ਪਲੇਸ ਹੈ ਜੀ ਵਾਰਾਣਸੀ। ਯੈਸ ਯੈਸ, ਬੇਗਮਪੁਰਾ ਐਕਸਪ੍ਰੈਸ ਜਾਂਦੀ ਹੈ ਜੀ, ਠੀਕ ਹੈ ਜੀ। ਔਰ ਹੁਸ਼ਿਆਰਪੁਰ ਨੂੰ ਪੀਐਮ ਮੇਰੇ ਖਿਆਲ ਮੋਦੀ ਸਾਹਿਬ ਛੋਟੀ ਕਾਸ਼ੀ ਕਹਿ ਗਏ ਆ ਜੀ। ਸਰ ਕਿੰਨੀ ਡਿਸਟ੍ਰਿਕਟਸ ਹੈ, ਤੁਸੀਂ ਦੇਖੋ, ਪੰਜਾਬ ਤਾਂ ਡਿਸਟ੍ਰਿਕਟ ਹੀ ਡਿਸਟ੍ਰਿਕਟ ਨੇ ਗੁਰੂ ਪੀਰਾਂ ਦੇ ਨਾਮ ਤੇ। ਇਹ ਤਾਂ ਇੱਕ ਪਤਾ ਨਹੀਂ ਕਿਵੇਂ ਇੱਕ ਆਇਆ ਨਹੀਂ ਇਹਨਾਂ ਦੇ ਦਿਮਾਗ ਵਿੱਚ, ਜਾਂ ਚਲੋ ਗੁਰੂ ਸਾਹਿਬ ਨੇ ਮੈਨੂੰ ਸੇਵਾ ਬਖਸ਼ਣੀ ਸੀ। ਤੇ ਉਹ ਮੇਰੇ ਹਿਸਾਬ ਨਾਲ ਤਾਂ ਜੀ ਇਹ ਤਾਂ ਇੱਕ ਮਿੰਟ ਵੀ ਨਹੀਂ ਸੋਚਣਾ ਚਾਹੀਦਾ। ਕਰਨਾ ਕੀ ਹੈ, ਸੀਐਮ ਸਾਹਿਬ ਦੇ ਹੱਥ ਵਿੱਚ ਹੈ।
ਚਲੋ, ਉਮੀਦ ਕੀਤੀ ਜਾ ਸਕਦੀ ਹੈ ਕਿ ਇਹ ਮਸਲਾ ਹੱਲ ਹੋਵੇ। ਬਹੁਤ ਬਹੁਤ ਧੰਨਵਾਦ ਵਾਲੀਆ ਜੀ ਜੁੜਨ ਦੇ ਲਈ। ਐਫਰਟਸ ਕਰੋਗੇ ਤੇ ਹੋ ਸਕਦਾ ਕੁਝ ਹੋਏ, ਔਰ ਐਫਰਟਸ ਜਿਹੜਾ ਵਾਲੀਆ ਸਾਹਿਬ ਕਰ ਰਹੇ ਨੇ, ਸੁਖਦੇਵ ਵਾਲੀਆ ਜੀ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੇ ਬਹੁਤ ਐਫਰਟਸ ਜਾਂ ਬਹੁਤ ਇਨੀਸ਼ੀਏਟਿਵ ਇਹਨਾਂ ਨੇ ਲਏ ਨੇ, ਪਰ ਸਵਾਲ ਹੈ ਚਾਹੇ ਸਿਆਸੀ ਤੌਰ ਤੇ ਚਾਹੇ ਸਿਆਸੀ ਲਾਹੇ ਲਈ, ਮੰਗ ਇਹ ਕਾਫੀ ਲੰਬੇ ਸਮੇਂ ਤੋਂ ਹੋ ਰਹੀ ਹੈ, ਚਾਹੇ ਏਅਰਪੋਰਟ ਦੇ ਨਾਮ ਦੀ ਸੀ ਜੋ ਮੈਨੂੰ ਲੱਗਦਾ ਕਿ ਹੋ ਜਾਣੀ ਹੈ, ਜਾਂ ਹੁਸ਼ਿਆਰਪੁਰ ਨੂੰ ਡਿਸਟ੍ਰਿਕਟ ਦਾ ਨਾਮ ਬਦਲ ਕੇ ਰਵਿਦਾਸ ਜੀ ਮਹਾਰਾਜ ਦੇ ਨਾਂ ਤੇ ਰੱਖਣ ਦੀ ਮੰਗ ਕਦੋਂ ਪੂਰੀ ਹੁੰਦੀ ਹੈ। ਪਰ ਸਵਾਲ ਹੈ ਕਿ ਲੋਕਾਂ ਦੀ ਭਾਵਨਾਵਾਂ, ਲੱਖਾਂ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨੇ, ਹੁਣ ਸਰਕਾਰ ਨੇ ਫੈਸਲਾ ਕੀ ਲੈਣਾ ਵੇਖਣਾ ਹੋਏਗਾ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।